ਆ ਨੈਂਸੀ ਗਰੇਵਾਲ, ਆ ਨਾਸਾ ਵਾਲਿਆਂ ਨੇ ਸਿੱਖਾਂ ਨੂੰ ਦੁਨੀਆ ਦੀ ਸਭ ਤੋਂ ਮਹਾਨ ਕੌਮ ਮੰਨ ਲਿਆ ਤੇ ਆ ਨੈਂਸੀ ਗਰੇਵਾਲ ਕੈਨੇਡਾ ਵਾਲੀ ਫੁਗਰੀ ਫੁਗਰੀ ਕੈਨੇਡਾ ਵਾਲੀ, ਇਹਨੇ ਰੋਟੀ ਨਹੀਂ ਖਾਧੀ, ਇਹ ਰੋਟੀ ਖਾਣਾ ਭੁੱਲ ਗਈ। ਇਹ ਸਿੱਖਾਂ ਦੇ ਖਿਲਾਫ ਇੰਨਾ ਬਕਵਾਸ ਕਰਦੀ, ਇੰਨਾ ਬਕਵਾਸ ਕਰਦੀ, ਇੰਨਾ ਬਕਵਾਸ ਕਰਦੀ ਤੇ ਸਿੱਖਾਂ ਖਿਲਾਫ ਬਕਵਾਸ ਕਰ ਕਰਕੇ ਲੱਖਾਂ ਰੁਪਏ ਕਮਾਉਂਦੀ ਹੈਂ।
ਅੱਛਾ।
ਉਹ ਠੀਕ ਆ, ਕੁਝ ਉਹੋ ਜਿਹਾ ਖੱਚ ਬੰਦੇ ਹੋਣਗੇ ਵਿੱਚ, ਠੀਕ ਆ, ਪਰ ਸਾਰੀ ਕੌਮ ਦੁਨੀਆ ਜਾਣਦੀ, ਜਿੱਥੇ ਜਿੱਥੇ ਕੋਈ ਮੁਸੀਬਤ ਆਉਂਦੀ ਸਿੱਖ ਜਾ ਕੇ ਕੋਲੋਂ ਪੈਸੇ ਲਾ ਲਾ ਲੰਗਰ ਲਾਉਂਦੇ, ਹੈਲਪ ਕਰਦੇ ਆ। ਇਹ ਗੰਦ ਖਾਣੀ ਭੂਤ ਨਹੀਂ ਕੈਨੇਡਾ ਬਹਿ ਗਏ। ਇਹਦੇ ਇਹਦੇ ਪਿੱਛੇ ਛੱਡਣਾ ਪੈਣਾ ਸਾਡੇ ਪਿੰਡ ਦਾ ਤਾਇਆ ਸੂਰਤਾ ਸਿੰਘ, ਬੜਾ ਖਤਰਨਾਕ ਬੰਦਾ, ਉਹਨੂੰ ਛੱਡਣਾ ਪੈਣਾ ਇਹਦੇ ਪਿੱਛੇ।
ਵਾਹ ਵੀ ਵਾਹ।
ਉਹ ਫਿਰ ਜਾਊਗਾ ਕੈਨੇਡਾ, ਇਹਨੂੰ ਕਰੂਗਾ ਸਿੱਧੀ, ਇਹਦੀ ਭੰਨੂਗਾ ਤੜ।
ਹੂੰ।
ਇੰਨਾ ਬਕਵਾਸ ਕਰਦੀ ਗੱਡ ਕੇ ਯਾਰ। ਠੀਕ ਆ, ਵੰਨ ਸਵੰਨੇ ਬੰਦੇ ਆ, ਕੁਛ ਕਿਹੋ ਜਿਹਾ, ਕੁਛ ਕਿਹੋ ਜਿਹਾ ਹੈ, ਪਰ ਜਿਹੜੇ ਚਾਰ ਪੰਜ ਕਰੋੜ ਨਾਨਕ ਨਾਮ ਲੇਵਾ ਬੰਦੇ ਆ, ਉਹ ਸਾਰਿਆਂ ਨੂੰ ਟਾਰਗੇਟ ਕਰਨਾ ਤਾਂ ਠੀਕ ਨਹੀਂ ਹੈਗਾ ਨਾ। ਉਹ ਚ ਅਸੀਂ ਵੀ ਆ, ਸਾਡੇ ਵੱਡੇ ਵਡੇਰੇ ਵੀ ਆ, ਸਭ ਆ ਯਾਰ। ਅਸੀਂ ਕਿਹੜੇ ਗੁੰਡਾਗਰਦੀਆਂ ਕਰਨ ਡੇ, ਅਸੀਂ ਕਿਹੜਾ ਹੈ? ਇਹ ਇਹੋ ਜਿਹਾ ਬਕਵਾਸ ਕਰਦੀ, ਇਹੋ ਜਿਹਾ ਬਕਵਾਸ ਕਰਦੀ। ਹੁਣ ਜਿਹੜੇ ਇਹਦੇ ਫਾਲੋਅਰ ਇਹਦਾ ਬਕਵਾਸ ਕਰਕੇ ਸੱਚ ਹੀ ਮੰਨਦੇ ਹੋਣਗੇ ਨਾ।
ਤੇ ਸੋਢੀ, ਗੱਲ ਇਹ ਆ, ਇਹਦਾ ਬਕਵਾਸ ਜਿਹੜਾ ਇਹ ਪੰਜਾਬ 'ਚ ਨਹੀਂ ਚੱਲਣਾ ਤੇ ਨਾ ਪੰਜਾਬ 'ਚ ਇਹਨੂੰ ਕੋਈ ਜਗ੍ਹਾ ਹੀ ਮਿਲਣੀ ਆ। ਇਹ ਉੱਥੇ ਰਹਿ ਕੇ ਕੈਨੇਡਾ 'ਚ, ਸਾਡੇ ਸਿੱਖ ਭਾਈ ਉੱਥੇ ਕੈਨੇਡਾ 'ਚ ਵੀ ਹੈਗੇ ਆ, ਉਹ ਉਹਨਾਂ ਨੂੰ ਵੀ ਚਾਹੀਦਾ ਐਕਸ਼ਨ ਲੈਣਾ। ਪੰਜਾਬੀ ਵੀਰ ਸਾਰੇ ਤੁਹਾਡੇ ਨਾਲ ਆ, ਕੋਈ ਮਾੜਾ ਮੋਟਾ ਐਕਸ਼ਨ ਲਓ।
ਉਹ ਯਾਰ ਕੈਨੇਡਾ ਵਾਲੇ ਕਰਦੇ ਆ ਕੰਮ, ਸਵੇਰੇ ਸ਼ਾਮ ਕੰਮ ਕਰਦੇ। ਉਹ ਕਹਿੰਦੇ ਕੀ ਚਿ- ਚਿੱਕੜ 'ਚ ਪੱਥਰ ਮਾਰਨਾ, ਐਵੇਂ ਚਿੱਕੜ ਮੂੰਹ ਤੇ ਪਊਗਾ ਹੈ।
ਜੇ ਨਹੀਂ ਨਾ ਕੈਨੇਡਾ ਵਾਲੇ ਕਰਦੇ, ਅਸੀਂ ਕਰਾਂਗੇ ਸਰਦਾਰ ਪੰਜਾਬੀ, ਤੇ ਉੱਥੇ ਜਾ ਕੇ ਅਸੀਂ ਪਹੁੰਚ ਜਾਣਾ ਵਾ ਕੈਨੇਡਾ ਵਿੱਚ, ਇਹਦੀਆਂ ਮੈਂ ਭੰਨਾਂਗੇ ਧੌਣਾਂ
ਇਹ
ਵਾਹ।
ਇਹਦੀਆਂ,
ਚਾਚਾ ਤੂੰਬੀ ਵਜਾਉਂਦਾ, ਇਹ ਨਾ ਹੋਵੇ ਨੈਂਸੀ ਗਰੇਵਾਲ ਤੇਰੀ ਤੂੰਬੀ ਤੇਰੀ ਤੂੰਬੀ ਵਜਾਉਣੀ ਪਵੇ।
ਵਿੱਚੋਂ ਤੂੰ ਵੀ ਵਜਾ ਦਾਂਗੇ। ਆ ਆ ਆ
ਨਾਲ ਚਾਚੇ ਦੇ ਖਾੜੇ ਲਾਉਂਦੀ ਫਿਰੇਂਗੀ।
ਆ ਤੂੰਬੀ ਵਜਾ ਦੇਣੀ ਤੇਰੀ ਨੈਂਸੀ ਗਰੇਵਾਲ, ਤੇਰੀ ਤੂੰਬੀ ਵਜਾ ਦੇਣੀ ਕਿਸੇ ਦਿਨ, ਕਿਸੇ ਦਿਨ ਵਜਾ ਦੇਣੀ ਤੇਰੀ ਤੂੰਬੀ ਚਾਚੇ ਨੇ।
ਆ ਵਜਾ ਦੇਣੀ, ਵਜਾ ਦੇਣੀ। ਅਸੀਂ ਇੱਥੇ ਹੀ ਲੈ ਆਉਣਾ ਇਹਨੂੰ।
ਵਾਹ, ਟੁੰਗ ਟੁੰਗ।
ਟੁੰਗ ਟੁੰਗ ਵੱਜਣੀ, ਟੁੰਗ ਟੁੰਗ।